ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਰੀ ਸੰਗਤ ਦੇ ਮੇਲ ਨਾਲ ਇਹ ਅਸੀਂ ਏਡਾ ਵੱਡਾ ਮੇਲਾ ਕਰਵਾ ਰਹੇ ਹਾਂ ਜੰਡੀ ਪੀਰ ਦੀ ਜਗ੍ਹਾ ਤੇ। ਇਸ ਸਾਲ ਵੀ ਹਰੇਕ ਸਾਲ ਦੀ ਤਰ੍ਹਾਂ ਬਹੁਤ ਹੀ ਧੂਮ-ਧਾਮ ਤੇ ਸ਼ਰਧਾ ਨਾਲ ਮੇਲਾ ਕਰਵਾਇਆ ਗਿਆ। ਜੈਕਾਰਾ ਜੰਡੀ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਵਧੀਆ ਜੀ, ਸਾਰੀ ਸੰਗਤ ਦਾ ਸਾਨੂੰ ਬਹੁਤ ਸਾਥ ਆ। ਇਹ ਸੰਗਤ ਦਾ ਮੇਲਾ ਆ ਜੀ, ਸਾਡਾ ਕਿਸੇ ਇੱਕ ਦਾ ਮੇਲਾ ਨਹੀਂ ਹੈਗਾ, ਇਹ ਸਾਰੀ ਸੰਗਤ ਦਾ ਮੇਲਾ ਆ। ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਸਾਰੀ ਸੰਗਤ ਵੱਲੋਂ ਤੇ ਬਹੁਤ ਹੀ ਪਿਆਰ ਤੇ ਸ਼ਰਧਾ ਨਾਲ ਸਾਰੀ ਸੰਗਤ ਨੇ ਸਾਡਾ ਸਾਥ ਦਿੱਤਾ ਤੇ ਹਰੇਕ ਸਾਲ ਦੀ ਤਰ੍ਹਾਂ ਬਹੁਤ ਵੱਧ ਚੜ੍ਹ ਕੇ ਜੋ ਵੀ ਕਿਸੇ ਦਾ ਸੀਗਾ ਜੀ, ਸਾਰਿਆਂ ਨੇ ਬਹੁਤ ਵਧੀਆ ਸਾਥ ਦਿੱਤਾ ਸਾਡਾ ਤੇ ਬਹੁਤ ਸਾਡੀ ਮਿਹਰਬਾਨੀ ਆ ਜੀ ਸਾਰੀ ਸੰਗਤ ਦੀ, ਧੰਨਵਾਦ ਕਰਦੇ ਆ ਇੰਨਾ ਭਰਵਾਂ ਹੁੰਗਾਰਾ ਦੇਣ ਲਈ। ਗਾਇਕ ਜੀ ਆਪਣੇ ਮੁਕੇਸ਼ ਇਨਾਇਤ ਜੀ ਮੇਨ ਕਲਾਕਾਰ ਨੇ ਤੇ ਹੋਰ ਜੀ ਬਹੁਤ
ਸੁਪਰ ਹਿੱਟ ਗੀਤਕਾਰ ਹਾਜ਼ਰੀ ਭਰ।
ਹਾਂਜੀ, ਬਹੁਤ ਸੁਪਰ ਹਿੱਟ ਗੀਤਕਾਰ, ਸਾਰੇ ਬਹੁਤ ਵਧੀਆ ਕਲਾਕਾਰ ਸੀਗੇ ਜੋ ਇੱਥੇ ਹਾਜ਼ਰੀ ਭਰ ਕੇ ਗਏ ਜੀ। ਏਦਾਂ ਪੀਰਾਂ ਦੇ ਦਰਬਾਰਾਂ ਦੇ ਮੇਲੇ ਲੱਗਦੇ ਰਹਿਣ, ਠੀਕ ਹੈ ਜੀ। ਤੇ ਬਾਹਰਲਿਆਂ ਦੀ, ਦੇਸ਼ ਵਿਦੇਸ਼ 'ਚ ਬੈਠੇ ਸੰਗਤਾਂ ਦੀ ਬਹੁਤ ਮਿਹਰਬਾਨੀ, ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ। ਬਹੁਤ ਜ਼ਿਆਦਾ ਬਾਹਰੋਂ ਸੰਗਤਾਂ ਨੇ ਸਾਡਾ ਸਾਥ ਦਿੱਤਾ ਜੀ ਮੇਲੇ ਨੂੰ ਵਧਾਉਣ ਲਈ, ਮੇਲੇ ਦੀ ਸ਼ਾਨ ਵਧਾਉਣ ਲਈ।
ਠੀਕ ਹੈ।
ਬਹੁਤ ਭਰਵਾਂ ਹੁੰਗਾਰਾ ਜੀ, ਬਹੁਤ ਜ਼ਿਆਦਾ ਸਹਿਯੋਗ ਆ ਸਾਨੂੰ NRI ਵੀਰਾਂ ਦਾ ਤੇ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਆ ਉਹਨਾਂ ਦਾ ਜੀ। ਉਹਨਾਂ ਦੇ ਸਹਿਯੋਗ ਨਾਲ ਹੀ ਇਹ ਮੇਲਾ ਬਣਿਆ ਜੀ। ਵੀਰੇ, ਨਸ਼ਿਆਂ 'ਚ ਕੁਛ ਨਹੀਂ ਰੱਖਿਆ, ਆਪਦੇ ਗੁਰੂ ਦੇ ਲੜ ਲੱਗੋ, ਠੀਕ ਹੈ ਜੀ। ਨਸ਼ੇ ਨੇ ਕੁਛ ਨਹੀਂ ਦੇਣਾ, ਸਿਹਤ ਬਣਾਓ, ਗੇਮਾਂ ਖੇਡੋ, ਆਪਦੇ ਕੰਮਕਾਰ ਵੱਲ ਧਿਆਨ ਦਿਓ ਜੀ। ਬਸ ਇਹੀ ਆ ਜੀ ਸਾਡੇ ਵੱਲੋਂ ਤਾਂ।
ਕੁਟੀਆ ਮੈਂ ਆ ਕੇ ਤੇਰੇ, ਕੁਟੀਆ ਮੈਂ ਆ ਕੇ ਤੇਰੇ ਭਾਗ ਜਗਾਣਾ। ਕੁਟੀਆ ਮੈਂ ਪੌਣਾਹਾਰੀ ਜੋਗੀ ਮੇਰੀ, ਮੇਰੇ ਪੌਣਾਹਾਰੀ ਬਾਬਾ ਮੇਰੀ, ਪੌਣਾਹਾਰੀ ਜੋਗੀ ਮੇਰੀ। ਕੁਟੀਆ ਮੈਂ ਆ ਕੇ ਤੇਰੇ, ਕੁਟੀਆ ਮੈਂ ਆ ਕੇ ਤੇਰੇ ਭਾਗ ਜਗਾਣਾ। ਪੌਣਾਹਾਰੀ ਜੋਗੀ ਮੇਰੀ।
ਫਿਰ ਸਾਹਮਣੇ ਬਿਠਾ ਇੱਕੋ ਗੱਲ ਹੱਥ ਜੋੜ ਕੇ ਬੋਲੋ। ਤੇਰੇ ਨਾਲ ਲਾਇਆ ਜੋਗੀ ਲਾਈ ਰੱਖੀ। ਸਾਂਝ ਉਮਰਾਂ ਦੀ ਸਾਡੇ ਨਾਲ ਪਾਈ ਰੱਖੀ। ਸਾਂਝ ਉਮਰਾਂ ਦੀ ਸਾਡੇ ਨਾਲ ਪਾਈ ਰੱਖੀ। ਦੇਖੋ ਭਾਈ, ਸੌਦਾ ਪਿਆਰ ਦਾ, ਤੁਸੀਂ ਆਪ ਸੋਚ ਕੇ ਦੇਖੋ। ਵੇਦਾਂ ਗ੍ਰੰਥਾਂ ਸ਼ਾਸਤਰਾਂ ਵਿੱਚ ਮੇਰੇ ਬਾਬਾ ਜੀ ਦੀ ਉਮਰ 12 ਸਾਲ ਦੀ ਹੈ। ਉਹ 12 ਸਾਲਾਂ ਦਾ ਬਾਲਕਾ ਮੰਨ ਜਾਵੇ, ਜੇ ਨਾ ਮੰਨੇ ਤਾਂ ਉਹਦੇ ਵਰਗਾ ਜਿੱਦੀ ਵੀ ਕੋਈ ਨਹੀਂ ਹੈ। ਤੇ ਜਿਹਨੇ ਜਿਹਨੇ ਮੇਰੇ ਪੌਣਾ ਹਰੀ ਨਾਲ ਦਿਲ ਲਾ ਕੇ ਰੱਖਣਾ, ਸਾਰੇ ਹਾਜ਼ਰੀ। ਦਿਲ ਤੇਰੇ ਨਾਲ, ਦਿਲ ਤੇਰੇ ਨਾਲ, ਉਹ ਦਿਲ ਤੇਰੇ ਨਾਲ, ਉਹ ਬਾਬਾ ਤੇਰੇ ਨਾਲ, ਦਿਲ ਤੇਰੇ ਨਾਲ ਲਾਇਆ ਜੋਗੀ ਲਾਈ ਰੱਖੀ। ਦਿਲ ਤੇਰੇ ਨਾਲ ਲਾਇਆ ਜੋਗੀ ਲਾਈ ਰੱਖੀ। ਉਹ ਸਾਂਝ ਉਮਰਾਂ ਦੀ ਸਾਡੇ ਨਾਲ ਪਾਈ ਰੱਖੀ। ਸਾਂਝ ਉਮਰਾਂ ਦੀ ਸਾਡੇ ਨਾਲ ਪਾਈ ਰੱਖੀ। ਦਿਲ ਤੇਰੇ ਨਾਲ, ਦਿਲ ਤੇਰੇ ਨਾਲ, ਦਿਲ ਤੇਰੇ ਨਾਲ ਲਾਇਆ ਬਾਬਾ ਲਾਈ ਰੱਖੀ। ਦਿਲ ਤੇਰੇ ਨਾਲ ਲਾਇਆ ਜੋਗੀ ਲਾਈ ਰੱਖੀ। ਦਿਲ ਤੇਰੇ ਨਾਲ ਲਾਇਆ ਬਾਬਾ ਲਾਈ ਰੱਖੀ, ਤੇਰੇ ਨਾਲ ਲਾਇਆ ਬਾਬਾ ਲਾਈ ਰੱਖੀ। ਜਦੋਂ ਦਾ ਮੈਂ ਦਿਲ ਬਾਬਾ ਤੇਰੇ ਨਾਲ ਲਾਇਆ, ਜਦੋਂ ਦਾ ਮੈਂ ਦਿਲ ਬਾਬਾ ਤੇਰੇ ਨਾਲ ਲਾਇਆ, ਜਦੋਂ ਦਾ ਮੈਂ ਦਿਲ ਜੋਗੀ। ਤੇਰੇ ਗੁਆਂਢੀਆਂ ਦੇ ਘਰ ਕਿੰਨੇ ਕਿੰਨੇ ਵੱਡੇ, ਔਰ ਤੂੰ ਹਰ ਵੇਲੇ ਜੈ ਬਾਬੇ ਦੀ, ਜੈ ਬਾਬੇ ਦੀ ਕਰਦਾ। ਤੇਰੇ ਗੁਆਂਢੀਆਂ ਦੇ ਕੋਲ ਦੋ ਦੋ ਗੱਡੀਆਂ, ਤੇਰੇ ਕੋਲ ਇੱਕ ਵੀ ਹੈ ਨਹੀਂ। ਉਹ ਹੱਸਣ ਲੱਗਾ, ਉਹ ਮੁਸਕਰਾਉਣ ਲੱਗਾ। ਕਹਿੰਦਾ, ਤੇਰੀ ਗੱਲ ਬਿਲਕੁਲ ਸਹੀ ਹੈ। ਘਰ ਮੇਰਾ ਛੋਟਾ ਜਿਹਾ, ਮੇਰੇ ਗੁਆਂਢੀਆਂ ਦੇ ਘਰ ਵੱਡੇ ਵੱਡੇ, ਮੇਰੇ ਰਿਸ਼ਤੇਦਾਰਾਂ ਦੇ ਕੋਲ ਦੋ ਦੋ ਗੱਡੀਆਂ, ਤੇਰੇ ਕੋਲ ਇੱਕ ਵੀ ਹੈ ਨਹੀਂ। ਉਹ ਕਹਿੰਦਾ, ਕੋਈ ਕੁੜੀਆਂ ਨੂੰ ਦਿੱਤਾ ਸੀਗਾ, ਹੁਣ ਮੈਨੂੰ ਉਹ ਕਿੱਥੇ ਆ?
ਬਸ ਭਾਜੀ, ਬਹੁਤ ਹੈ, ਮਿਹਰਬਾਨੀ।
ਚੱਲ ਚੱਲ।
ਮੱਥਾ ਟੇਕ ਲਵਾਂ।